ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਘਰੇਲੂ ਘਰ ਦੇ ਵਿੱਚ ਇਹ ਕਵਰੇਜ ਕਰਦੇ ਪਏ ਹਾਂ। ਪਿੰਡ ਬੱਗੀ ਪਤਨੀ, ਤੁਸੀਂ ਵਿਜ਼ਿਟ ਕਰ ਲਿਆ ਜੇ। ਇਹ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਨਾਲ ਲੱਗਦੇ ਪਿੰਡ ਸ਼ਾਹ ਬੋਕਰ, ਬਘੇਲੇ ਵਾਲਾ, ਮੌਜੇ ਵਾਲਾ ਇੱਕ ਪਾਸੇ ਪਿੰਡ ਆ ਜਾਂਦਾ ਤੇ ਮਖੂ ਤੋਂ ਤਕਰੀਬਨ ਕੋਈ 10, 11, 11 ਕਿਲੋਮੀਟਰ ਦੀ ਦੂਰੀ ਆ। ਕੋਈ ਭਰਾ ਆਪਣਾ ਮਾਝੇ ਵਾਲੀ ਸਾਈਡ ਤੋਂ ਆ ਰਿਹਾ, ਦੁਆਬੇ ਵਾਲੀ ਸਾਈਡ ਤੋਂ ਆ ਰਹੇ ਹੋ, ਮਖੂ ਵਿਜ਼ਿਟ ਕਰ ਜਾਓਗੇ, ਠੀਕ ਆ ਜੀ। ਮਖੂ ਤੋਂ ਸਿੱਧੀ ਜਿਹੜੀ ਸੜਕ ਕੋਟ ਈਸੇ ਖਾਂ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਬੱਗੀ ਪਤਨੀ। ਤੇ ਜੀਰੇ ਤੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਆ ਤੇ ਕੋਟ ਈਸੇ ਖਾਂ ਤਕਰੀਬਨ ਇੱਥੋਂ ਕੋਈ 8 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੋ ਘਰੇਲੂ ਘਰ ਦੇ ਵਿੱਚੋਂ ਦੋਸਤੋ ਵੀਡੀਓ ਆ। ਵੀਰ ਅੱਜ ਦੋ ਵਹਿੜਾਂ ਸੇਲ ਕਰਦਾ ਪਿਆ। ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ। ਇੱਕ ਤਕਰੀਬਨ ਦੁੱਧ ਤੇ ਚੱਲਣ ਡਈ ਆ ਤੇ ਇੱਕ ਰਾਤ ਹੀ ਸੂਈ ਆ, ਠੀਕ ਆ ਜੀ। ਅੱਜ ਭਲਕ ਦੇ ਵਿੱਚ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਚੁੱਕੀ ਆ। ਸੋ ਦੋਵੇਂ ਚੰਗੀਆਂ ਵਹਿੜਾਂ ਨੇ, ਸਾਫ ਸੁਥਰੀਆਂ ਨੇ। ਕੋਈ ਵੀ ਭਰਾ ਖਰੀਦਦਾਰ ਆਪਣੀ ਵੀਡੀਓ ਵੇਖ ਕੇ ਵਿਜ਼ਿਟ ਕਰਨੀ ਚਾਹੁੰਦਾ, ਚਾਹੇ ਸੌਦਾ ਕਰਨਾ ਚਾਹੁੰਦਾ, ਇੱਥੇ ਆਣ ਕੇ ਆਪਣੀ ਬੇਸ਼ੱਕ ਚੋ ਚਵਾ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਸੋ HF breed ਦੇ ਵਿੱਚ ਇਹ ਦੋਨੋਂ ਵਹਿੜਾਂ ਨੇ, ਪੂਰੀ ਗੱਲਬਾਤ ਕਰਾਂਗੇ। 2 ਜੂਨ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਦੇ 11 ਕੁ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ ਸਰ।
ਹੋਰ ਵੀਰੇ ਠੀਕ ਠਾਕ ਹੈ?
ਹਾਂ।
ਠੀਕ ਠਾਕ ਹੈ?
ਤੁਸੀਂ ਸੁਣਾਓ।
ਵਧੀਆ। ਇੱਕ ਵੀਰੇ ਆਪਣਾ ਨਾਮ ਜ਼ਰੂਰ ਕਰ ਦਿਓ ਸਾਂਝਾ।
ਨਾਮ ਮੇਰਾ ਹੈਗਾ ਕੁਲਬੀਰ ਸਿੰਘ ਜੀ।
ਠੀਕ ਹੈ ਵੀਰੇ। ਅੱਛਾ ਕੁਲਬੀਰ ਵੀਰੇ, ਪਿੰਡ ਆਪਣਾ ਬੱਗੀ ਪਤਨੀ ਪੈ ਗਿਆ।
ਹਾਂਜੀ।
ਸੋ ਨਾਲ ਲੱਗਦੇ ਪਿੰਡ ਹੋਰ ਕਿਹੜੇ ਕਿਹੜੇ ਆਪਣੇ ਆ ਜਾਂਦੇ ਜਿਹੜੇ 2-4 ਕਿਲੋਮੀਟਰਾਂ ਦੇ ਵਿੱਚ ਵਿੱਚ ਹੋਣ?
ਇਹ ਸ਼ਾਹ ਵਾਲਾ, ਬੂਲੇ, ਸ਼ਾਹ ਬੁੱਕਰ, ਬਘੇਲੇ ਵਾਲਾ, ਬੇਰੀ ਵਾਲਾ, ਮੱਸਿਆ।
ਠੀਕ ਆ, ਠੀਕ ਆ। ਸੀਆਂ ਪਹਾੜੀ ਦੀ ਦੂਰੀ ਵੀ ਇੱਥੋਂ ਕੋਈ 5-6 ਕਿਲੋਮੀਟਰ ਹੋਣੀ?
5 ਕੁ ਕਿਲੋਮੀਟਰ ਹੈਗੀ ਜੀ।
5 ਕਿਲੋਮੀਟਰ।
ਹਾਂਜੀ।
ਠੀਕ ਹੈ ਵੀਰੇ। ਤੇ ਅੱਜ ਵੀਰੇ ਆਪਾਂ ਜਿਹੜੀਆਂ ਦੋ ਵਹਿੜਾਂ ਇਹ ਵਿਖਾ ਰਹੇ ਆ, ਘਰ ਦੇ ਪਸ਼ੂ ਆ ਸਾਰੇ ਤੁਹਾਡੇ ਕੋਲ?
ਹਾਂਜੀ, ਹਾਂਜੀ ਵੀਰ।
ਕਿ ਲਿਆ ਕੇ ਕੋਈ ਸੇਲ ਪਰਚੇਜ਼ ਦਾ ਕੰਮ ਤੇ ਨਹੀਂ ਹੈਗਾ?
ਨਹੀਂ ਵੀਰ, ਨਹੀਂ।
ਠੀਕ ਆ। ਅੱਛਾ ਵੀਰੇ, ਇਧਰਲੇ ਪਾਸੇ ਸ਼ੁਰੂਆਤ ਇੱਕ ਕਰਾਂਗੇ। ਆਪਣੇ ਕੋਲ ਇੱਕ ਵੱਡੀ ਵਹਿੜ ਦਿਖਾਈ ਦੇ ਰਹੀ ਆ।
ਹਾਂਜੀ।
ਇਹ ਕਰਮਾਂ ਵਾਲੀ ਆਪਣੇ ਕੋਲ ਰਾਤੀ ਸੂਈ ਹੈ?
ਹਾਂਜੀ, ਰਾਤ ਸੂਈ 11 ਕੁ ਵਜੇ।
11 ਵਜੇ ਸੂਈ ਹੈ ਰਾਤ। ਤੇ ਕੀ ਵੇਰਵਾ ਵੀਰ ਇਹਦਾ, ਪਹਿਲੇ ਸੂਏ ਜਾਂ ਦੂਜੇ ਸੂਏ ਚਵਾਈ ਆਪਾਂ ਕੀਤੀ, ਹੁਣ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ, ਦੂਜੇ ਸੂਏ ਦੇ ਥੱਲੇ ਬਾਈ 27-28 ਕਿਲੋ ਚੋਇਆ।
27-28 ਕਿਲੋ। ਤੇ ਇਸ ਵਕਤ ਤੀਜਾ ਸੂਆ ਸੂਈ ਆ।
ਹਾਂਜੀ, ਹਾਂਜੀ।
ਵੱਛੀ ਆ ਗਈ ਮਗਰ?
ਵੱਛੀ ਮਗਰ ਆ, ਬਾਕੀ ਜੇਰ ਡੱਪਾ ਪਿਆ ਹੋਇਆ, ਸਾਰੀ ਵੀਡੀਓ ਹੈਗੀ।
ਠੀਕ ਆ। ਜੇਰ ਜੂਰ ਪ੍ਰੋਪਰ ਪਾ ਦਿੱਤੀ ਕਰਮਾਂ ਵਾਲੀ ਨੇ।
ਹਾਂਜੀ।
ਉਹਦੀ ਵੀਡੀਓ ਕਲਿੱਪ ਵੀ ਬਣਿਆ?
ਉਹਦੇ ਵੀਡੀਓ ਕਲਿੱਪ ਵੀ ਬਣਿਆ।
ਠੀਕ ਹੈ। ਅੱਛਾ ਵੀਰੇ, ਮੰਨ ਲਾ ਵੀ ਬਾਕੀ ਤੁਸੀਂ ਦੱਸਿਆ ਵੀ 28-27 ਕਿਲੋ ਦੀ ਮਾਲਕਣ ਆ ਤੇ ਚਵਾਈ ਚ ਵੀ ਕਰਮ ਵਾਲੀ ਦੀ ਚੰਗੀ ਹੈ, ਥੋੜੀ ਬਹੁਤੀ ਭਰਾ ਭਰੂ ਕੇ ਹੁਣ ਦੇਖੀ ਆ?
ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਐ ਪੋਲੀ ਪੂਰੀ ਪਈ।
ਠੀਕ ਆ।
ਚੀਚੀ ਜਿੱਡੀ ਧਾਰ ਪੈਂਦੀ ਮੋਟੀ।
ਅੱਛਾ ਵੀਰੇ, ਮੰਨ ਲਾ ਸੀਮਨ ਕੋਈ ਚੰਗਾ ਭਰਾਇਆ ਸੀਗਾ, ਬੱਚਾ ਚੰਗਾ ਆਇਆ ਹਨਾ?
ਹਾਂਜੀ, ਇਹ ਜਮਾਸਕੋ ਦਾ ਭਰਾਇਆ ਸੀ।
ਜਮਾਸਕੋ ਦਾ, ਚੰਗੀ ਵੱਛੀ ਆ ਮਗਰ।
ਹਾਂਜੀ, ਹਾਂਜੀ।
ਠੀਕ ਆ, ਉਹਦੀ ਸਟਰਾ ਆਪਣੇ ਕੋਲ ਹੈਗੀ ਵੀਰੇ?
ਹੈਗੇ, ਹੈਗੇ ਜੀ।
ਸਟਰਾ ਮੌਜੂਦ ਆ।
ਹਾਂਜੀ, ਹਾਂਜੀ।
ਠੀਕ ਹੈ ਵੀਰੇ। ਲਓ ਵੀ ਜਮਾਸਕੋ ਦਾ ਵੀਰਾਂ ਦਾ ਵੀ ਸੀਮਨ ਆਪਾਂ ਭਰਾਇਆ ਸੀਗਾ।
ਵੈੜ ਨੂੰ, ਵੱਛੀ ਨੂੰ ਜਨਮ ਦਿੱਤਾ। ਵੱਛੀ ਬਹੁਤ ਪਿਆਰੀ ਆ। ਸੋ ਬੱਚਾ ਹਜੇ ਪ੍ਰੋਪਰ ਥੋੜਾ ਜਿਹਾ ਪੈਰਾਂ ਦੇ ਉੱਪਰ ਖੜਾ ਘੱਟ ਹੁੰਦਾ, ਕਿਉਂਕਿ ਬਿਲਕੁਲ ਨਿਊ ਬੋਰਨ ਆ, ਤਾਜੀ ਸੂਈ ਆ ਵੈੜ, ਜੇਰ ਜੂਰ ਪ੍ਰੋਪਰ ਸਾਫ ਆ। ਉਹਦੀ ਵੀਡੀਓ ਵੱਖਰੇ ਤੌਰ ਤੇ ਕਲਿੱਪ ਤੁਸੀਂ ਜਿਹੜੇ ਭਰਾ ਨੇ ਖਰੀਦਦਾਰੀ ਕਰਨੀ ਆ, ਵੱਖਰੇ ਤੌਰ ਤੇ ਕਲਿੱਪ ਵੀ ਮੰਗਾ ਸਕਦੇ ਹੋ, ਸੌਦਾ ਕਰ ਸਕਦੇ ਹੋ। ਸੂ ਸਵਾ ਕੇ ਥੋੜਾ ਜਿਹਾ ਪਸ਼ੂ ਇੱਕ ਵਾਰੀ ਤਹਿ ਲਾਈ ਖੜਾ। ਬਾਕੀ ਚੰਗੀ ਵੈੜ ਆ, ਕੱਦ ਬੁੱਤ ਵਾਲੀ ਆ, ਪੂਰੇ ਢਾਂਚੇ ਦੀ ਆ। ਇੱਕ ਵਾਰੀ ਵੀਰੇ ਇਹਨੂੰ ਆਪਾਂ ਮਾੜਾ ਖੋਲ ਕੇ ਤੋਰ ਕੇ ਦਿਖਾ ਦਿਆ ਜੀ।
ਹਾਂਜੀ।
ਸੋ ਬਾਕੀ ਥਾਣ ਮੈਂ ਤੁਹਾਨੂੰ ਦੋਸਤੋ ਦਿਖਾਵਾਂਗਾ, ਵੰਡ ਵਿਰਲ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਚੱਡਾ ਕਰਮ ਵਾਲੀ ਦਾ, ਵੇਨ ਸਕੂਨ ਚ ਕਾਫੀ ਆ ਹਵਾਨੇ ਲੇਵੇ ਤੇ। ਤੇ ਬਾਕੀ ਆਹ ਬਾਡੀ ਸਟਰਕਚਰ ਆ ਇਸ ਵੈੜ ਦਾ, ਠੀਕ ਆ। ਸੋ 28 27 28 27 ਲੀਟਰ ਦੁੱਧ ਇਹ ਕਰਮਾਂ ਵਾਲੀ ਚਵਾਉਂਦੀ ਰਹੀ ਆ ਦੂਜੇ ਸੂਏ, ਇਸ ਵਾਰ ਤੀਜਾ ਸੂਆ ਸੂਈ ਆ। ਬਾਕੀ ਚੰਗੇ ਢਾਂਚੇ ਦੇ ਵਿੱਚ ਇਹ ਵੈੜ ਆ। ਲਓ ਜੀ, ਠੀਕ ਆ ਜੀ, ਬਹੁਤ ਸੋਹਣਾ ਬਾਡੀ ਸਟਰਕਚਰ ਆ, ਹਾਈਟ ਮੀਡੀਅਮ ਦੇ ਵਿੱਚ ਆ, ਸੂ ਸਵਾਈ ਆ, ਠੀਕ ਆ ਜੀ, ਬਿਲਕੁਲ ਸੂ ਸਵਾ ਦੇ ਵਿੱਚ ਪਸ਼ੂ ਥੋੜੀ ਜਿਹੀ ਤਹਿ ਤੂਜੀ ਲਾ ਜਾਂਦਾ। ਸੋ ਰਾਜੀ ਪਸ਼ੂ ਵੀ ਹੋਵੇ ਤੇ ਇੱਕ ਵਾਰੀ ਕਾਫੀ ਤੁਸੀਂ ਵੇਖ ਸਕਦੇ ਜੀ, ਬੱਚਾ ਕਾਫੀ ਪਲਿਆ ਪਲੀਤਾ ਕਰਮ ਵਾਲੀ ਨੇ ਦਿੱਤਾ।
ਬਾਕੀ ਧਾਰਾਂ ਧੂਰਾਂ ਮਾਰਨੀਆਂ, ਮਾਰ ਕੇ ਵਿਖਾ ਦਿੰਦੇ।
ਰਹੂਗੀ। ਸੋ ਬੱਚਾ ਚੰਗਾ ਮਗਰ, ਠੀਕ ਹੈ ਜੀ, ਵੱਛੀ ਫੀਮੇਲ ਆ, ਚੰਗੇ ਸੀਮਨ ਦੀ ਮਗਰ ਵੱਛੀ ਆ। ਸੋ ਬਾਕੀ ਤੁਸੀਂ ਵੇਖ ਸਕਦੇ ਜੇ ਆਹ ਬੱਚਾ ਫੀਮੇਲ ਕਾਫ ਤੇ ਇਹ ਬਾਡੀ ਸਟਰਕਚਰ ਹੈ ਇਸ ਵੈੜ ਦਾ। ਬਾਕੀ ਥਣ ਚੱਡੇ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਵੰਡਾਂ ਵਿਰਲਾਂ ਕਾਫੀ ਜ਼ਿਆਦੀਆਂ ਚੰਗੀਆਂ ਨੇ ਆਪਸੀ ਥਣਾਂ ਦੀਆਂ।
ਇਹ ਸੀਲ ਸਾਊ ਆ।
ਸੋ ਹੈ ਠੰਡੀ ਧੀਰੀ ਆ, ਬਾਕੀ ਭਲੂਣ ਨਾਰਮਲ ਭਲ ਭੁਲ ਜਿਹੜੀ ਆ ਉਹ ਤੁਹਾਨੂੰ ਨਜ਼ਰ ਆਊਗੀ, ਠੀਕ ਆ ਜੀ। ਸ਼ਾਨਦਾਰ ਕੁਆਲਿਟੀ ਆ। ਕੋਲ ਵੀਰ ਇੱਧਰ ਆ ਵੈੜ ਖੜੀ ਆ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹਫਤਾ ਕੁ ਹੋ ਗਿਆ ਸੂਈ ਨੂੰ ਜੀ, ਨਾੜੂਆ ਬੱਚੇ ਦੇ ਨਾਲ ਹੀ ਏ।
ਠੀਕ ਆ, ਇਹਦਾ ਮਗਰ ਕੀ ਆ ਬੱਚਾ?
ਇਹਦੇ ਮਗਰ ਵੱਛਾ ਜੀ, ਉਹ ਪਿੱਛੇ ਬੈਠਾ।
ਬੱਚਾ ਮੇਲ ਕਾਫ ਆ।
ਹਾਂਜੀ।
ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਆ?
ਇਹਦੇ ਥੱਲੇ ਹੈਗਾ 17 ਕਿਲੋ ਹੈਗਾ ਜੀ ਬੋਲਾ।
17 ਕਿਲੋ ਆ ਤੇ ਹਫਤੇ ਦੀ ਸੂਈ ਆ।
ਹਾਂਜੀ। ਹਾਂ, 20 ਕਿਲੋ ਬਾਈ ਆਰਾਮ ਨਾਲ ਕਰ ਜੇਗੀ।
ਇਹ ਵੀ ਪਹਿਲੇ ਦੂਜੇ ਸੂਏ ਆਪਾਂ ਘਰੇ ਚੋਈ ਆ।
ਹਾਂਜੀ ਹਾਂਜੀ, ਇਹ ਵੀ ਤੀਜਾ ਸੂਆ ਹੀ ਹੈ ਵੀਰ। ਵੇਖਣ ਨੂੰ ਨਹੀਂ ਲੱਗਦੀ, ਹੈ ਤੀਜਾ ਹੀ ਆ।
ਤੀਜਾ ਸੂਆ। ਨਾਰਮਲ ਇਹ ਵੀ ਦੁੱਧ ਕੋਈ 20 ਲੀਟਰ ਜਾਂ 20 ਤੋਂ ਬਾਹਰ-ਬਾਹਰ ਚਵਾਉਂਦੀ ਰਹੀ ਆ ਜਾਂ ਕਿਵੇਂ?
ਹਾਂ, ਆਰਾਮ ਨਾਲ ਗਰਮੀਆਂ ਹੁਣ ਤਾਂ 20 ਕੁ ਚਵਾਏਗੀ, ਜੇ ਗਰਮੀਆਂ ਨਾ ਹੁੰਦੀਆਂ ਫਿਰ 23 24 ਕਿਲੋ ਚਵਾ ਜਾਣਾ।
ਆ ਥੋੜਾ ਸਮੇਂ ਸੀਜ਼ਨ ਦਾ ਫਰਕ ਤਾਂ ਪਊਗਾ।
ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਇਸ ਵਕਤ ਕੋਈ 17 ਕੁ ਕਿਲੋ ਆ ਦੁੱਧ ਹਫਤੇ ਦੀ ਸੂਈ ਦੇ ਥੱਲੇ, ਤੀਜਾ ਹੀ ਸੂਆ ਇਸ ਵਹਿੜ ਦਾ ਹੈ। ਠੰਡੀ ਧੀਰੀ ਆ ਕਰਮਾਂ ਵਾਲੀ, ਇਹ ਵੀ ਸੀਲ ਸਾਊ ਆ। ਸੋ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਹੈਵੀ ਚੱਡਾ ਪੂਰਾ, ਠੀਕ ਆ ਜੀ। ਥਣ ਪੂਰਾ ਹੱਥੀ ਮੁੱਠੀ ਵਾਲਾ। ਤੇ ਚਵਾਈ ਇਹਨਾਂ ਵਹਿੜਾਂ ਦੀ ਵੀਰ ਵੈਸੇ ਹੱਥੀਂ ਕਰਦੇ ਆ ਆਪਾਂ?
ਹਾਂਜੀ ਹਾਂਜੀ, ਹੱਥੀਂ ਵੀਰ।
ਠੀਕ ਹੈ ਜੀ। ਲਓ ਵੀ ਵਹਿੜ ਇਹ ਵੀ ਚੰਗੀ ਆ, ਠੀਕ ਆ ਜੀ। ਥੋੜਾ ਸੀਜ਼ਨ ਦਾ ਫਰਕ ਆ ਵੈਸੇ, ਗਰਮੀ ਦਾ ਕਰਕੇ ਥੋੜਾ ਜਿਹਾ ਹੈਗਾ ਵੀ 18 20, 18 20 ਲੀਟਰ ਦੁੱਧ ਚਵਾਉਂਦੀ ਰਹੂਗੀ ਕਰਮਾਂ ਵਾਲੀ। ਕੱਦ ਕੁੱਦ ਕਰਮਾਂ ਵਾਲੀ ਦਾ ਵੱਡਾ ਹੀ ਹੈ, ਕ੍ਰਾਸ ਬਰੀਡ ਦੇ ਵਿੱਚ, HF ਦੇ ਵਿੱਚ ਕ੍ਰਾਸ, ਵੱਛੇ ਨੂੰ ਜਨਮ ਦਿੱਤਾ। ਲੈ ਵੀਰੇ, ਖੋਲ ਕੇ ਇਹਨੂੰ ਵੀ ਤੋਰ ਕੇ ਦਿਖਾ ਦਈਏ। ਇਧਰ ਆਹ ਬੱਚਾ, ਇਹਦੇ ਮਗਰ ਮੇਲ ਕਾਫ ਆ, ਠੀਕ ਆ ਜੀ। ਸੋ ਆਹ ਬੱਚਾ ਜੀ, ਹਫਤੇ ਕੁ ਦੀ ਸੂਈ ਦੇ ਥੱਲੇ ਮੇਲ ਕਾਫ।
ਆ ਜਾਓ ਵੀ।
ਸੋ 17 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਲਓ ਜੀ, ਠੀਕ ਆ ਜੀ। ਸੋ ਇਹ ਬਾਡੀ ਸਟਰਕਚਰ ਹੈ ਇਸ ਵੈੜ ਦਾ। ਸੋ ਤੀਜਾ ਸੂਆ, ਵੈੜਾਂ ਦੋਨੋਂ ਅੱਜ ਫਾਰ ਸੇਲ ਆ, ਵਿਕਾਊ ਆ ਵੀਰ ਹੁਣਾਂ ਦੇ ਘਰੋਂ, ਦੋਵੇਂ ਤੀਜੇ ਤੀਜੇ ਸੂਏ ਆ। ਸੋ ਇੱਕ ਤੁਹਾਨੂੰ ਵੱਡੀ ਵੈੜ ਆਪਾਂ ਦਿਖਾਤੀ ਆ ਤੇ ਇਹ ਕਰਮਾਂ ਵਾਲੀ ਵੀ ਕੋਈ 18 20 ਲੀਟਰ ਨੂੰ ਟੱਚ ਕਰੂਗੀ, ਜਿਹੋ ਜਿਹਾ ਸੀਜ਼ਨ ਆ। ਸੋ ਗਰਮੀ ਦੇ ਵਿੱਚ ਸੂਆ ਇਹ ਸੂਈ ਆ, ਇਸ ਕਰਕੇ ਥੋੜਾ ਜਿਹਾ ਦੁੱਧ ਦਾ ਫਰਕ ਰਹੂਗਾ ਜੇ ਕੰਪੈਰੀਜ਼ਨ ਕਰੀਏ ਆਪਾਂ ਸਿਆਲ ਸੀਜ਼ਨ ਤੋਂ ਵੇਖਦੇ ਹੋਏ। ਬਾਕੀ ਥਣ ਥੁਣ ਭਰਾਉਣ ਭਰੂਣ ਪੂਰੇ ਓਕੇ ਵੀਰੇ?
ਹਾਂ, ਓਕੇ ਵੀਰੇ, ਇੱਕ ਧਾਰ ਦਾ ਨਹੀਂ ਫਰਕ, ਇਹ ਵੀ ਚਵਾਈ ਇਹਦੇ ਵਾਂਗੂ ਹੀ ਆ ਪੋਲੀ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਕੀ ਲੈਣ ਦੇਣ ਰਹੂਗਾ, ਦੇ ਦਾਂਗੇ ਕਿੰਨੇ ਦੀ ਹਾਂ ਨਾ?
ਮੁੱਲ ਤਾਂ 72,000 ਕਰਦੇ ਆ ਵੀਰ, ਜੈਸ ਨੋ ਹੈ ਜਿਹੜੀ 66,000 ਦੀ।
66,000 ਦੀ।
66,000 ਦੀ ਜੈਸ ਨੋ।
ਠੀਕ ਆ। ਲਓ ਵੀ 72,000 ਦਾ ਮੁੱਲ ਆ ਦੋਸਤੋ ਤੇ 66,000 ਲੈਣ ਦੇਣਾ, ਠੀਕ ਆ।
ਨਾੜਾਂ ਨੂੜਾਂ ਬਹੁਤ।
ਆਹ ਵੇਖੋ ਜੀ। ਸੋ ਬਾਕੀ ਵੇਨਸ ਵੂਨਸ ਕਾਫੀ ਆ ਚੱਡੇ ਲੇਵੇ ਦੇ ਉੱਪਰ। ਸੋ 17 ਕਿਲੋ ਇਸ ਵਕਤ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਹੈ, 66,000 ਦੀ ਹਾਂ ਨਾ, ਠੀਕ ਹੈ ਜੀ। ਸੋ ਬਾਕੀ ਤੁਸੀਂ ਵੇਖ ਸਕਦੇ ਜੇ ਚੱਡੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ। ਕੋਈ ਦੂਰੋਂ ਨੇੜਿਓਂ ਕੋਈ ਸੱਜਣ ਆਉਂਦਾ, ਕੋਈ ਡਿਫੈਕਟ ਨਹੀਂਗਾ ਵੀ ਇੱਥੇ ਆਣ ਕੇ ਕੋਈ ਥਣ ਵਾਧ ਘਾਟ ਨਿਕਲੇ। ਉਹ ਵੀਰਾਂ ਦਾ ਵੀ ਤਸੱਲੀ ਆ, ਕੋਈ ਭਰਾ ਵੀ ਸੌਦਾ ਕਰਦਾ, ਇਸ ਬਿਹਾਫ ਤੇ ਸੌਦਾ ਕਰ ਲਿਆ ਜੇ ਵੀ ਸਾਫ ਸੁਥਰੀ ਵੈੜ ਆ, 66,000 ਦੀ ਮਿਲ ਜੂਗੀ, 70,000 ਡਿਮਾਂਡ। ਸੋ ਇੱਧਰ ਇੱਕ ਆਪਾਂ ਤੁਹਾਨੂੰ ਫਸਟ ਨੰਬਰ ਤੇ ਜਿਹੜਾ ਨਗੀਨਾ ਵਿਖਾਇਆ, ਵੈੜ ਇਹ ਵੀ ਕਾਫੀ ਚੰਗੀ ਆ ਕਰਮਾਂ ਵਾਲੀ, ਚਾਹੇ ਕੋਈ ਵੀਰ ਅੱਗੇ ਮਸ਼ੀਨੀ ਚਵਾਈ ਕਰ ਲੇ, ਚਾਹੇ ਹੱਥੀਂ ਚਵਾਈ ਕਰ ਲੇ, ਠੀਕ ਆ ਜੀ। ਸੋ 28 27 ਸਰੀ ਇਹ ਜਿਹੜੀ ਵੈੜ ਤੁਹਾਨੂੰ ਦਿਖਾ ਦਿੱਤੀ ਆ। ਸੋ ਅੱਜ ਹੀ ਸੂਈ ਹੈ ਕਰਮਾਂ ਵਾਲੀ ਕੁਝ ਕੁ ਸਮਾਂ ਪਹਿਲਾਂ। ਤੇ ਇੱਕ ਵੀਰ ਆਪਣੇ ਨੰਬਰ ਕਰ ਦਿਓ ਸਾਂਝੇ।
ਹਾਂਜੀ, 9855638029।
ਠੀਕ ਹੈ ਜੀ।
ਇੱਕ ਹੈਗਾ 9592638029।
ਠੀਕ ਹੈ।
ਹਾਂਜੀ, ਇਹ ਦੋਵੇਂ ਨੰਬਰ ਆ ਜੀ।
ਠੀਕ ਹੈ ਵੀਰੇ। ਲਓ ਵੀ ਇਹ ਦੋਵੇਂ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰ ਲਿਓ ਗੱਲਬਾਤ।